ਦੋਸਤੋ, ਕੀ ਹਾਲ ਚਾਲ ਹੈ? ਆਪਣੇ ਨਾ ਪੰਜਾਬ ਦੇ ਵਿੱਚ ਵੀ ਕੇਸਰ ਹੁੰਦਾ, ਤੁਹਾਨੂੰ ਪਤਾ ਸ਼ਾਇਦ ਕਿਸੇ ਨੂੰ ਪਤਾ ਹੋਵੇ, ਕਿਸੇ ਨੂੰ ਨਾ। ਪਰ ਜਿਹੜਾ ਦੂਜਾ ਲਾਲ ਕੇਸਰ ਹੁੰਦਾ, ਉਹ ਹੁੰਦਾ ਕਸ਼ਮੀਰ 'ਚ, ਤੇ ਆਪਣੇ ਪੰਜਾਬ 'ਚ ਹੁੰਦਾ ਚਿੱਟਾ ਕੇਸਰ, ਤੇ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਆ, ਤੇ ਕੁਝ ਕੁ ਦਿਨਾਂ ਵਾਸਤੇ ਹੀ ਖਿੜਦਾ। ਤੇ ਇਹਦੇ ਵਿੱਚ ਵੀ ਕੇਸਰ ਹੁੰਦਾ। ਤੁਹਾਨੂੰ ਦੱਸ ਦਿਆਂ ਕੱਢ ਕੇ ਕਿਵੇਂ ਨਿਕਲਦਾ। ਆਪਣੇ ਪੰਜਾਬ ਦੇ ਵਿੱਚ ਵੀ ਹੁੰਦਾ ਇਹ ਸਫੇਦ ਤੇ ਪੀਲਾ। ਤੇ ਇਹਦੇ ਵਿੱਚ ਦੱਸਦੇ ਕਿਵੇਂ ਕੇਸਰ ਨਿਕਲਦਾ। ਇੱਕ ਫੁੱਲ ਦੇ ਵਿੱਚੋਂ ਇੱਕ ਹੀ ਪੱਤਾ ਨਿਕਲਦਾ। ਆਹ ਦੇਖੋ ਨਾ, ਜਿਵੇਂ ਆਹ ਯੈਲੋ ਜਿਹੇ ਤੰਦ ਹੈਗੇ ਜਿਹੜੇ ਸਾਰੇ ਪੀਲੇ ਰੰਗ ਦੇ, ਇਹ ਨਹੀਂ ਹੈਗਾ। ਇਹ ਸਾਰਿਆਂ ਦੇ ਵਿੱਚੋਂ ਇੱਕ ਆਹ ਆਊਗਾ ਚਿੱਟੇ ਰੰਗ ਵਾਲਾ। ਆਹ ਤੰਦ ਆ ਨਾ ਜਿਹੜਾ, ਇਹ ਰੱਖਾ ਹੈ ਬਸ ਸਿਰਫ ਇੱਕ। ਸਾਰੇ ਫੁੱਲ ਦੇ ਵਿੱਚੋਂ ਸਿਰਫ ਇੱਕ ਹੀ ਆ। ਤੇ ਸਾਰੇ ਫੁੱਲਾਂ ਦੇ ਵਿੱਚੋਂ ਤੋੜ ਕੇ ਤੇ ਸਾਰੇ ਆਪਾਂ ਇਕੱਠੇ ਕਰ ਲਾਂਗੇ, ਤੇ ਬਾਅਦ 'ਚ ਇਹਨੂੰ ਸੁਕਾ ਕੇ ਉਦੋਂ ਬਾਅਦ ਇਹ ਕੇਸਰ ਮਤਲਬ ਕੰਮ ਲਾਇਕ ਬਣੂਗਾ। ਜਿਵੇਂ ਦੂਜਾ ਆਪਣੇ ਲਾਲ ਰੰਗ ਦਾ ਕੇਸਰ ਹੁੰਦਾ ਨਾ, ਉਸੇ ਤਰ੍ਹਾਂ ਹੀ ਇਹ ਵੀ ਉਸੇ ਕੰਮ ਹੀ ਆਉਂਦਾ। ਤੇ ਜਾਣਕਾਰੀ ਚੰਗੀ ਲੱਗੀ ਤਾਂ ਕਰ ਦਿਓ ਸ਼ੇਅਰ।